ਅਗਲਾ ਬਚਨ ਸਤਿਗੁਰੂ ਕਹਿੰਦੇ, ਗੁਰਮੁਖ ਪਿਆਰਿਓ, ਮੱਤ ਉੱਚੀ ਤੇ ਸੁੱਚੀ ਰੱਖਣੀ। ਅਰਦਾਸ 'ਚ ਪੜਿਆ ਜਾਂਦਾ ਹੈ, ਗੁਰਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਅੱਜ ਦੱਸੋ ਹੈ ਇਹ ਗੱਲ? ਅੱਜ ਮੱਤ ਨੀਵੀਂ ਮਨ ਉੱਚਾ। ਮਨ ਨੇ ਕਹਿੰਦਾ ਹੈ, ਮੱਤ ਤਾਂ ਕਹਿੰਦੀ ਹੈ ਪਰਮੇਸ਼ਰ ਨੇ ਜੋ ਕੀਤਾ ਠੀਕ ਕੀਤਾ, ਵਾਹਿਗੁਰੂ ਜੋ ਕਰ ਰਿਹਾ ਵਧੀਆ ਕਰ ਰਿਹਾ, ਭਲੇ ਵਾਸਤੇ ਕਰ ਰਿਹਾ, ਜੇ ਉਹਨੇ ਦਾੜ੍ਹੀ ਦਿੱਤੀ ਹੈ ਤਾਂ ਕੋਈ ਮਤਲਬ ਹੋਣਾ ਇਹਦਾ। ਮੱਤ ਇਹ ਕਹਿੰਦੀ ਹੈ। ਮਨ ਕਹਿੰਦਾ ਲੈ ਚੰਗੀ ਲੱਗਦੀ ਹੈ, ਇਹ ਮਨ ਕਹਿੰਦਾ, ਅੱਗੋਂ ਕਹਿੰਦਾ। ਮੱਤ ਕਹਿੰਦੀ ਹੈ ਵੀ ਦੇਖੋ ਮਾੜਾ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ, ਪਰ ਮਨ ਕਹਿੰਦਾ ਲੈ ਮਾੜਾ ਕਿਉਂ ਨਾ ਕਵਾਂ, ਇਹਨੇ ਐ ਕਰਤਾ। ਅੱਜ ਬਦਲ ਗਏ ਆਪਾਂ ਗੁਰਮੁਖੋ, ਪਰ ਗੁਰਸਿੱਖਾਂ ਦਾ ਮਨ ਨੀਵਾਂ ਸੀ, ਮੱਤ ਉੱਚੀ ਸੀ। ਮੱਤ ਉੱਚੀ ਤੇ ਸੁੱਚੀ ਜਦੋਂ ਤੱਕ ਸੀ ਉਦੋਂ ਤੱਕ ਖਾਲਸੇ ਦੀ ਚੜ੍ਹਦੀ ਕਲਾ ਸੀ। ਅੱਜ ਸਾਡੀ ਮੱਤ ਨੀਵੀਂ ਹੋ ਗਈ, ਇਸੇ ਕਰਕੇ ਸਾਡੇ ਨਾਲ ਧੱਕੇ ਹੁੰਦੇ ਨੇ। ਨਿਤਨੇਮ ਨਹੀਂ ਰਿਹਾ, ਧੱਕੇ ਹੋਣਗੇ। ਜਿੰਨੀ ਦੇਰ ਨਿਤਨੇਮ ਨਹੀਂ ਕਰੋਗੇ, ਜਿੰਨਾ ਮਰਜ਼ੀ ਕੁਝ ਕਰੀ ਜਾਓ, ਚੜ੍ਹਦੀ ਕਲਾ ਨਹੀਂ ਹੋ ਸਕਦੀ। ਨਾਮ ਤੋਂ ਬਿਨਾਂ ਚੜ੍ਹਦੀ ਕਲਾ ਹੋ ਜੂਗੀ? ਕੀ ਸੋਚਦੇ ਹੋ ਵੀ ਨਾਮ ਤੋਂ ਬਿਨਾਂ ਵੱਧ ਜਾਂਗੇ ਅਸੀਂ, ਫਲ ਜਾਵਾਂਗੇ? ਕੱਖ ਨਹੀਂ ਹੋਣਾ। ਨਾਮ ਨੇ ਸਾਡੀ ਚੜ੍ਹਦੀ ਕਲਾ ਕਰਨੀ ਹੈ।